ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਰਾਜ ਟਰੈਕਟਰ ਸੰਗਰੂਰ ਚੈਨਲ ਤੇ ਅਸੀਂ ਜੀ ਆਇਆਂ ਨੂੰ ਆਖਦੇ ਹਾਂ। ਅੱਜ ਆਪਾਂ ਫੇਰ ਖੜ੍ਹੇ ਹਾਂ ਸਿੰਘ ਬ੍ਰਦਰ ਟਰੈਕਟਰ ਸੁਨਾਮ ਤੇ ਅੱਜ ਆਪਾਂ ਲੈ ਕੇ ਆਏ ਸਵਰਾਜ ਅੱਠ ਸੌ ਚੌਂਤੀ ਤਾਂ ਪਹਿਲਾਂ ਤੋਂ ਆਉਂਦਾ ਹੀ ਹੈ ਤੇ ਪੰਜਾਬ ਵਿੱਚ ਇਹਦੀ ਸੇਲ ਥੋੜ੍ਹੀ ਜਿਹੀ ਘੱਟ ਹੈ। ਬਾਕੀ ਤੁਹਾਨੂੰ ਆਪਾਂ ਇਹਦੇ ਬਾਰੇ ਅੱਜ ਜਾਣਕਾਰੀ ਦੇਵਾਂਗੇ। ਇਹ ਆ Swaraj ਅੱਠ ਸੌ ਚੌਂਤੀ X M। X M ਮਤਲਬ ਐਕਸਟਰਾ ਮਾਈਲੇਜ, ਬਹੁਤ ਘੱਟ ਖਰਚੇ ਵਾਲਾ ਇਹ ਟਰੈਕਟਰ ਹੈ। ਬਾਕੀ ਟਰੈਕਟਰ ਦੀ ਲੁੱਕ ਤੁਸੀਂ ਦੇਖ ਹੀ ਰਹੇ ਹੋ, ਬਹੁਤ ਸੋਹਣਾ ਟਰੈਕਟਰ ਹੈ। ਬਾਕੀ ਜੇ ਆਪਾਂ ਇਹਦੇ ਟਰੈਕਟਰ ਦੇ ਇੰਜਨ ਦੀ ਗੱਲ ਕਰੀਏ, ਪੱਚੀ ਸੌ ਬਾਨਵੇਂ ਸੀਸੀ ਦਾ ਇੰਜਨ ਆ, ਪੈਂਤੀ ਐਚ ਪੀ ਦੀ ਕੈਟਾਗਰੀ ਦੇ ਵਿੱਚ ਇਹ ਟਰੈਕਟਰ ਆਉਂਦਾ ਇਨਲਾਈਨ ਪੰਪ ਦੇ ਨਾਲ ਤੇ ਤਿੰਨ ਸਿਲੰਡਰ ਨੇ ਇਸ ਟਰੈਕਟਰ ਦੇ। ਬਾਕੀ ਜੇ ਆਪਾਂ ਅਗਲੇ ਟਾਇਰਾਂ ਦੀ ਗੱਲ ਕਰੀਏ ਤਾਂ ਅਗਲੇ ਟਾਇਰ ਹੈਗੇ ਨੇ ਇਹਦੇ ਛੇ ਸੋਲਾਂ ਦੇ ਤੇ ਜਿਹੜੇ ਪਿਛਲੇ ਟਾਇਰ ਨੇ ਇਹਦੇ ਉਹ ਹੈਗੇ ਨੇ ਤੇਰਾਂ ਛੇ ਅਠਾਈ, ਤੇਰਾਂ ਛੇ ਅਠਾਈ ਦੇ ਇਹਦੇ ਪਿਛਲੇ ਟਾਇਰ ਨੇ। ਹਾਈ ਲੋ ਸਪੀਡ ਦੇ ਵਿੱਚ ਇਹ ਟਰੈਕਟਰ ਆਉਂਦਾ। ਬਾਕੀ ਟਰੈਕਟਰ ਦੀ ਲੁੱਕ ਆਪਾਂ ਤੁਹਾਨੂੰ ਪਿੱਛੋਂ ਦਿਖਾਉਣੇ ਆ। ਆਹ ਸਾਰੀ ਅਸੈਸਰੀ ਇਹਦੇ ਨਾਲ ਹੈ, ਜਿਵੇਂ ਕਿ ਡੰਡਾ, ਡਰਾਵਰ ਤੇ ਹੁੱਕ। ਚਾਰਜਰ ਬਾਕਸ ਇਹਦੇ ਨਾਲ ਲੱਗਿਆ ਹੋਇਆ, ਜਿਵੇਂ ਕੋਈ ਕਿਸੇ ਵੀਰ ਨੇ ਫੋਨ ਚਾਰਜ ਲਾਉਣਾ। ਬਾਕੀ ਆਪਾਂ ਟਰੈਕਟਰ ਦੇ ਉੱਪਰ ਬਹਿ ਕੇ ਟਰੈਕਟਰ ਦੀਆਂ ਸਪੀਡਾਂ ਬਾਰੇ ਵੀ ਤੁਹਾਨੂੰ ਦੱਸਾਂਗੇ। ਆਹ ਦੇਖੋ ਟਰੈਕਟਰ ਦੀ ਲੁੱਕ। ਫਾਰਵਰਡ ਸਪੀਡ ਹੈਗੀ ਇਹਦੀ ਸਤਾਈ ਪੁਆਇੰਟ ਅਠੱਤਰ ਕਿਲੋਮੀਟਰ ਪਰ ਆਵਰ ਤੇ ਜਿਹੜੀ ਰਿਵਰਸ ਦੀ ਸਪੀਡ ਹੈ ਉਹ ਹੈਗੀ ਹੈ ਦਸ ਪੁਆਇੰਟ ਬਵੰਜਾ ਕਿਲੋਮੀਟਰ ਪਰ ਆਵਰ। ਜਿਹੜਾ ਟਰੈਕਟਰ ਦਾ weight ਹੈ ਉਹ ਹੈਗਾ ਅਠਾਰਾਂ ਸੌ ਪੰਤਾਲੀ ਕੇ ਜੀ, ਅਠਾਰਾਂ ਸੌ ਪੰਤਾਲੀ ਕਿਲੋ ਇਹਦਾ weight ਹੈ। ਬਾਕੀ ਟਰੈਕਟਰ ਤੁਹਾਨੂੰ ਆਪਾਂ ਸਟਾਰਟ ਕਰਕੇ ਦਿਖਾਉਣੇ ਆ। ਆਹ ਦੇਖੋ ਟਰੈਕਟਰ ਦੀ ਆਵਾਜ਼। ਕਿਸੇ ਵੀ ਵੀਰ ਨੇ ਇਹ ਟਰੈਕਟਰ ਲੈਣਾ ਸਵਰਾਜ ਅੱਠ ਸੌ ਚੌਂਤੀ, ਜਿਵੇਂ ਕਿਸੇ ਰੇਤਾ ਬਾਜਰੀ ਦੇ ਕੰਮ ਲਈ ਜਾਂ ਕਿਸੇ ਵੀ ਹੋਰ ਛੋਟੇ ਕੰਮ ਲਈ ਟਰੈਕਟਰ ਲੈਣਾ ਤਾਂ ਆਪਣੇ ਨਾਲ ਹੇਠ ਲਿਖੇ ਨੰਬਰਾਂ 'ਤੇ ਕੰਟੈਕਟ ਕਰ ਸਕਦਾ, ਸਵਰਾਜ ਅੱਠ ਸੌ ਚੌਂਤੀ X M। ਬਾਕੀ ਦੋਸਤੋ, ਜੇ ਕਿਸੇ ਵੀਰ ਨੇ ਲੋਨ ਕਰਾਉਣਾ ਤਾਂ ਇਸ ਟਰੈਕਟਰ 'ਤੇ ਨੱਬੇ ਪਰਸੈਂਟ ਤੱਕ ਦੇ ਲੋਨ ਦੀ ਸੁਵਿਧਾ, ਤਾਂ ਆਪਾਂ ਲੋਨ ਵੀ ਕਰਵਾ ਕੇ ਦੇ ਦਾਂਗੇ।